ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਤੁਹਾਨੂੰ ਲੈ ਕੇ, ਨਾਲੇ ਆਪਾਂ ਘੁੰਮ ਕੇ ਆਵਾਂਗੇ, ਨਾਲੇ ਤੁਹਾਨੂੰ ਘੁਮਾ ਕੇ ਲੈ ਕੇ ਆਵਾਂਗੇ ਰੋਮ ਸੈਂਟਰ ਵੱਲ ਨੂੰ, ਕਿਉਂਕਿ ਬਹੁਤ ਜ਼ਿਆਦਾ ਰੋਮ ਸੈਂਟਰ ਵਿੱਚ ਬਹੁਤ ਜ਼ਿਆਦਾ ਰੌਣਕ ਹੁੰਦੀ ਆ। ਜਿੰਨਾ ਦਿਨ ਦੇ ਵਿੱਚ ਮਾਹੌਲ ਵਧੀਆ ਹੁੰਦਾ ਹੈ, ਉਸ ਤੋਂ ਦੁੱਗਣਾ ਰਾਤ ਨੂੰ ਵੀ ਹੁੰਦਾ ਹੈ, ਕਿਉਂਕਿ ਰੋਮ ਰਾਤ ਨੂੰ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਆ। ਤੇ ਸੋਚਿਆ ਸਾਡਾ ਸੀਗਾ ਬਣਿਆ ਪ੍ਰੋਗਰਾਮ, ਮੇਰਾ ਤੇ ਇੱਧਰ ਦਵਿੰਦਰ ਸਿੰਘ ਤੇ ਇੱਧਰ ਆਪਣਾ ਸਿਮਰਜੀਤ ਸਿੰਘ ਗਿੱਲ।
ਹਾਂਜੀ।
ਸਾਡਾ ਤਿੰਨਾਂ ਦਾ ਬਣਿਆ ਪ੍ਰੋਗਰਾਮ। ਕੰਮ ਖਤਮ ਕਰਨ ਤੋਂ ਬਾਅਦ ਇਹ ਕਹਿੰਦੇ ਵੀ ਇਦਾਂ ਕਰਦੇ ਆ ਵੀ ਆਪਾਂ ਕੰਮ ਕਾਜ ਵਧੀਆ ਹੋਇਆ ਅੱਜ, ਵੀ ਸਾਨੂੰ ਰੋਮ ਸੈਂਟਰ ਘੁਮਾ ਕੇ ਲੈ ਕੇ ਆ। ਤੇ ਆਪਾਂ ਚੱਲਦੇ ਆ ਮਿੱਤਰੋ, ਤੁਹਾਨੂੰ ਰੋਮ ਦੀਆਂ ਗਲੀਆਂ ਦੇ ਵਿੱਚ ਰਾਤ ਨੂੰ ਘੁਮਾਵਾਂਗੇ, ਦਿਖਾਵਾਂਗੇ ਲੋਕ ਕਿੱਦਾਂ ਦੀ ਜ਼ਿੰਦਗੀ ਜਿਉਂਦੇ ਆ ਰੋਮ ਦੇ।
ਉਹ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖੀ ਮਾਲਕ।
ਦੇਖੋ ਰਾਤ ਦੇ ਪੌਣੇ ਬਾਰਾਂ ਹੋ ਗਏ ਮਿੱਤਰੋ, ਤੇ ਤੁਸੀਂ ਰੋਮ ਸ਼ਹਿਰ ਦੇ ਵਿੱਚ ਨਾ ਸੜਕਾਂ ਦਾ ਹਾਲ ਦੇਖੋ। ਇੱਥੇ ਟ੍ਰੈਫਿਕ ਇਦਾਂ ਹੀ ਰਹਿੰਦੀ ਆ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਚੌਵੀ ਘੰਟੇ ਇਹੀ ਮਾਹੌਲ ਰੋਮ ਸ਼ਹਿਰ ਦੇ ਵਿੱਚ ਇਦਾਂ ਹੀ ਰਹਿੰਦਾ ਬਸ। ਤੇ ਬੱਸ ਦਾ ਦੇਖੋ ਮਿੱਤਰੋ ਹਾਲ, ਰਾਤ ਦੇ ਬਾਰਾਂ ਵਜੇ ਬੱਸ ਐਨ ਨੱਕੋ ਨੱਕ ਭਰੀ ਪਈ ਆ। ਦੇਖੋ ਇੱਧਰ ਇਦਾਂ ਹੀ ਦਿਨ 'ਚ ਵੀ ਹੁੰਦੀ ਆ ਤੇ ਰਾਤ ਨੂੰ ਵੀ ਇਦਾਂ ਹੀ ਬੱਸ ਦਾ ਦੇਖੋ ਐਨ ਲੋਕ ਬੈਠੇ ਵੀ ਆ, ਖੜੇ ਵੀ ਆ ਲੋਕ। ਤੇ ਆਹ ਵਾਲੀ ਮਿੱਤਰੋ ਜਗ੍ਹਾ ਹੈ ਜਿੱਥੇ ਨਾ ਰਾਤ ਨੂੰ ਸਭ ਤੋਂ ਵੱਧ ਟੂਰਿਸਟ ਇੱਥੇ ਆਉਂਦਾ ਹੈ। ਤੇ ਦੇਖੋ ਇੱਧਰ ਪਿਆਸੇ ਦਾ ਦੇਖੋ, ਇੱਥੋਂ ਹਾਲ ਦੇਖੋ, ਵਿਊ ਦੇਖੋ, ਦੇਖੋ ਕਿੰਨੀ ਭੀੜ ਆ ਉੱਥੇ। ਤੇ ਟਾਈਮ ਦੇਖੋ ਰਾਤ ਦੇ ਬਾਰਾਂ ਵਜੇ ਮੈਂ ਆ, ਤੇ ਦੇਖੋ ਕਿੰਨਾ ਮਾਹੌਲ ਹੈ ਇੱਥੇ। ਨਾ ਗੱਡੀ ਪਾਰਕਿੰਗ ਲਾਉਣ ਵਾਸਤੇ ਵੀ ਜਗ੍ਹਾ ਨਹੀਂ ਹੈਗੀ ਵੀ ਗੱਡੀ ਕਿੱਥੇ ਪਾਰਕਿੰਗ ਲਾਉਣੀ ਹੈ, ਇੰਨਾ ਜ਼ਿਆਦਾ ਕਰਾਊਡ ਆ ਦੇਖੋ ਇੱਥੇ। ਤੇ ਆਪਾਂ ਦੇਖਦੇ ਹਾਂ ਕਿੱਥੇ ਆਪਾਂ ਗੱਡੀ ਪਾਰਕਿੰਗ ਲਾ ਕੇ ਆਈਏ, ਕਿਤੇ ਆਪਾਂ ਨੂੰ ਗੱਡੀ ਦੀ ਪਾਰਕਿੰਗ ਮਿਲ ਜਾਵੇ ਤੇ ਆਪਾਂ ਲਾ ਕੇ ਫਿਰ ਆਪਾਂ ਵੀ ਆਉਂਦੇ ਹਾਂ ਇੱਥੇ। ਫਾਈਨਲੀ ਮਿੱਤਰੋ ਗੱਡੀ ਦੀ ਪਾਰਕਿੰਗ ਆਪਾਂ ਨੂੰ ਸੌ ਕੁ ਮੀਟਰ ਤੋਂ ਨੇੜੇ ਉਹ ਗੱਡੀ ਦੀ ਪਾਰਕਿੰਗ ਆਪਾਂ ਨੂੰ ਮਿਲ ਗਈ ਆ। ਤੇ ਆਪਾਂ ਹੁਣ ਚੱਲਦੇ ਹਾਂ ਪਰਲੇ ਪਾਸੇ। ਦੇਖੋ ਤੁਸੀਂ ਇੱਧਰ ਬਾਹਰ ਦਾ ਤੁਸੀਂ ਮਾਹੌਲ ਦੇਖੋ ਕਿੰਨਾ, ਰੋਡ ਐਨ ਭਰਿਆ ਪਿਆ ਦੇਖੋ। ਤੇ ਆਪਾਂ ਹੁਣ ਆਹ ਪੁਲ ਤੇ ਆ ਗਏ ਆ,
ਫੁੱਲ ਮਾਹੌਲ ਆ ਥੱਲੇ ਵੀ।
ਇਹ ਹੈ ਲੁੰਗੋ ਤੇਵਰੇ। ਤੇ ਦੇਖੋ ਥੱਲੇ ਦੇਖੋ ਇੱਧਰ ਥੱਲੇ ਵੀ ਫੁੱਲ ਰੌਣਕ ਐ। ਹੁਣ ਆਪਾਂ ਥੱਲੇ ਵੀ ਚੱਲਦੇ ਆ ਮਿੱਤਰੋ। ਤੇ ਸਿੰਮਾ ਸਿੰਘ ਆਪਣਾ ਪਿੱਛੇ ਨਾ ਗੱਡੀ ਸਿੰਮੇ ਉਸਤਾਦ ਪਿੱਛੇ ਨਾ ਗਿਰ ਜੀ।
ਨਹੀਂ ਨਹੀਂ।
ਹੈ ਦਵਿੰਦਰਾ, ਮੈਂ ਕਿਵੇਂ ਰੌਣਕ ਮੇਲਾ
ਹਾਂਜੀ ਭਾਜੀ। ਰੌਣਕ ਮੇਲਾ ਭਾਜੀ, ਇੰਨੀ ਰੌਣਕ ਮੇਲਾ ਦਿਨ ਚ ਨਹੀਂ ਹੁੰਦਾ ਜਿੰਨੀ ਹੁਣ ਰੌਣਕ ਹੈ ਜੀ।
ਦੇਖ?
ਗੱਡੀਆਂ ਦੇਖ ਲਓ ਜੀ, ਆਪਾਂ ਮੈਨੂੰ ਲੱਗਦਾ ਵੀ ਢਾਈ ਤਿੰਨ ਕਿਲੋਮੀਟਰ ਤੋਂ ਆ ਰਹੇ ਹਾਂ ਜੀ।
ਹਾਂ
ਆਪਾਂ ਨੂੰ ਕਿਤੇ ਗੱਡੀ ਪਾਰ ਕਰਨ ਨੂੰ ਜਗ੍ਹਾ ਨਹੀਂ ਮਿਲੀ। ਤੇ ਆਹ ਦੇਖ ਲਓ, ਏਦਾਂ ਹੀ ਲਾਈਨਾਂ ਬਣੀਆਂ ਖੜੀਆਂ ਗੱਡੀਆਂ ਦੀਆਂ, ਤੇ ਸੜਕ ਦੇ ਵਿਚਾਲੇ ਵੀ ਜਾਮ ਹੈ।
ਸਹੀ ਆ, ਵਿਚਾਲੇ ਵੀ ਜਾਵਾਂ। ਹਾਂ
ਬਾਕੀ ਆਲੇ ਦੁਆਲੇ ਰਸ਼ ਬਹੁਤ ਸੀ ਲੋਕਾਂ ਦਾ। ਬੱਸਾਂ ਵੀ ਤੁਹਾਡੇ ਸਾਹਮਣੇ ਆਪਾਂ ਦੇਖੀ, ਬੱਸ ਬੱਸਾਂ ਵੀ ਭਰੀਆਂ ਫਿਰਦੀਆਂ ਜੀ ਪੂਰੀਆਂ ਐਨ ਨੱਕੋ ਨੱਕ, ਜਿਵੇਂ ਕਿਸੇ ਕਾਲਜ ਨੂੰ ਜਾਂਦੀ ਹੈ ਆਪਣੇ ਉਧਰੋਂ ਪੰਜਾਬ 'ਚ ਚੱਲਦੀਆਂ ਬੱਸਾਂ ਵੀ ਕਾਲਜ ਜਾਂਦੀਆਂ, ਭਰੀਆਂ ਜਾਂਦੀਆਂ ਉਹ ਨਿਆਣਿਆਂ ਨਾਲ, ਕਾਲਜ ਵਾਲੇ ਸਟੂਡੈਂਟ ਨਾਲ, ਉਹ ਕੰਮ ਹੋਇਆ ਪਿਆ ਜੀ ਪੂਰਾ ਐਨ।
ਹਾਂ, ਆਹ ਪਹੁੰਚ ਗਏ ਮਿੱਤਰੋ ਆਪਾਂ ਜਿਹੜਾ ਮੇਨ ਪਿਆਸਾ ਏ। ਤੇ ਦੇਖੋ ਇੱਥੋਂ ਪਿਆਸੇ ਰੌਣਕ ਮੇਲਾ ਦੇਖੋ ਪਿਆਸੇ ਕਿੰਨਾ ਹੈ। ਹਾਂਜੀ ਇੱਧਰ ਚੱਲਦੇ ਆ ਪਹਿਲਾਂ। ਹਾਂ ਇੱਥੋਂ ਦੇਖੋ ਪਿਆਸੇ ਵੀ ਮਿੱਤਰੋ ਕਿੰਨਾ ਰੌਣਕ ਮੇਲਾ ਹੈ। ਮੰਨ ਲਓ ਵੀ ਮੈਂ ਕਹਿੰਦਾ ਵੀ ਐਂ ਲੱਗਦਾ ਜਿੱਦਾਂ ਪੂਰੇ ਰੋਮ ਦੇ ਲੋਕ ਨਾ ਇੱਥੇ ਹੀ ਆ ਗਏ ਹੁਣ, ਇਦਾਂ ਹੀ ਲੱਗਦਾ। ਦੇਖੋ ਫੁੱਲ ਐਨ ਰੌਣਕ ਮੇਲਾ ਪੂਰਾ ਹੈ।
ਲਾਲ ਲਾਈਟ ਮਿੱਤਰੋ, ਦੇਖ ਕੇ ਵੇਟ ਕਰਕੇ ਜਾਏ, ਵੇਟ ਕਰਕੇ। ਦੇਖੋ ਗੱਡੀਆਂ ਚੱਲਦੀਆਂ ਰੋਡ ਦੇ ਉੱਪਰ।
ਆਪਾਂ ਹੋਰ ਜਾਂਦੇ ਆ।
ਇਹ ਪਿਆਸੇ ਦਾ ਨਾਮ ਹੈ ਮਿੱਤਰੋ, ਪਿਆਸਾ ਤ੍ਰਿਲੂਸਾ, ਬਿਲਕੁਲ ਰੋਮ ਵਾਲਾ ਵੀ ਸੈਂਟਰ ਦੇ ਵਿੱਚ ਹੀ ਆਉਂਦਾ ਹੈ ਤੇ ਬਹੁਤ ਜ਼ਿਆਦਾ ਰੌਣਕ ਮੇਲਾ ਹੈ। ਤੇ ਇਹ ਜਗ੍ਹਾ ਦੇ ਉੱਪਰ ਨਾ ਬਾਰਾਂ ਪੱਬ, ਡਿਸਕੋ, ਮਤਲਬ ਇੱਦਾਂ ਦੀ ਕਿਹੜੀ ਚੀਜ਼ ਜਿਹੜੀ ਨਾ ਹੋਵੇ। ਆਹ ਦੇਖੋ ਇੱਧਰ ਪੀਸਰੀਆ ਵੀ ਹੈਗਾ ਉਰੇ, ਤੇ ਪੀਸਰੀਏ ਦੋ ਐਨ ਬਿਲਕੁਲ ਲਾਗੇ ਲਾਗੇ ਦੋ ਪੀਸਰੀਆਂ, ਦੋਨਾਂ 'ਚ ਫੁੱਲ ਰੌਣਕ ਐਨ। ਤੇ ਇੱਧਰ ਬਾਰ, ਤੇ ਇੱਧਰ ਵੀ ਇਹ ਸਾਰੀਆਂ ਨਾ ਜਿੰਨੀਆਂ ਵੀ ਤੁਹਾਨੂੰ ਗਲੀਆਂ ਦਿਖਦੀਆਂ, ਇਹ ਸਾਰਾ ਪੁਰਾਣਾ ਹੀ ਏਰੀਆ, ਪੂਰੀ ਪੁਰਾਣੀ ਰੋਮ ਹੈ। ਤੇ ਬਸ ਇੱਥੇ ਸਾਰੀਆਂ ਕੁਝ ਵੀ ਤੁਹਾਨੂੰ ਰਿਹਾਇਸ਼ੀ ਏਰੀਆ ਨਹੀਂ ਬਿਲਕੁਲ ਹੈਗਾ, ਉਹ ਸਾਰੀਆਂ ਬਾਰ ਆਈਆਂ ਤੇ ਪੱਬ, ਡਿਸਕੋ, ਇਹੀ ਕੁਛ ਸਾਰਾ ਕੁਛ ਇੱਥੇ। ਤੇ ਹੁਣ ਮਿੱਤਰੋ ਆਪਾਂ ਘੁੰਮਦੇ ਘੁੰਮਾਉਂਦੇ ਪਹੁੰਚ ਗਏ ਤੇ ਕਿ ਪੀਸਰੀਏ ਦੇ, ਤੇ ਇੱਥੇ ਆਪਾਂ ਖਾਵਾਂਗੇ ਪੀਸਾ। ਆਪਾਂ ਘਰ ਖਾ ਕੇ ਨਹੀਂ ਸੀ ਆਏ ਹੈਗੇ, ਆਪਾਂ ਇੱਥੇ ਹੀ ਖਾਵਾਂਗੇ। ਆਹ ਦੇਖੋ ਇੱਧਰ, ਤੇ ਐਨੀ ਤਰ੍ਹਾਂ ਦੇ ਪੀਸੇ ਉਰੇ ਬਣਾ ਕੇ ਰੱਖੇ ਨੇ। ਜਿਹੜੇ ਆਪਣੀ ਸ਼ੌਪ ਤੇ ਪੀਸੇ ਬਣਦੇ ਆ ਉਹ ਸਾਰੇ ਹੁੰਦੇ ਆ ਵੀ ਜਿੱਦਾਂ ਤੋਂਦੇ, ਗੋਲ ਪੀਸੇ ਨੂੰ ਤੋਂਦਾ ਕਹਿ ਦਿੰਦੇ ਆ, ਇਹ ਸਾਰੇ ਬਣਦੇ ਆ ਪੀਸਾ ਪਾਲਾ ਕਹਿੰਦੇ ਨੇ, ਇਹ ਪੀਸੇ ਪਾਲੇ ਆ ਸਾਰੇ। ਤੇ ਆਪਾਂ ਨੇ ਵੀ ਇਹਨਾਂ ਨੂੰ ਆਰਡਰ ਕੀਤੇ ਆ ਤੇ ਇਹਦੇ ਵਿੱਚੋਂ ਕੱਟ ਕੇ ਪੀਸਾ ਦਿੰਦੇ ਖਾਣ ਵਾਸਤੇ। ਤੇ ਬਾਕੀ ਇੱਧਰ ਦੇਖੋ ਮਿੱਤਰੋ, ਆਹ ਸਾਰੀਆਂ ਫੋਟੋਆਂ
ਜਿਹੜੇ ਟੂਰਿਸਟ ਵਿਜ਼ਿਟ ਕੀਤੇ ਨੇ।
ਜਿਹੜੇ ਟੂਰਿਸਟ ਇੱਥੇ ਵਿਜ਼ਿਟ ਕਰਕੇ ਜਾਂਦੇ ਸ਼ੌਪ ਦੇ ਉੱਤੇ ਨਾ, ਇਹ ਉਹਨਾਂ ਦੇ ਨਾਲ ਫੋਟੋਆਂ ਖਿਚਾ ਖਿਚਾ ਕੇ ਇੱਥੇ ਕੰਧ ਪਰ ਲਾਉਂਦੇ ਇੱਥੋਂ ਆ।
ਤੇ ਗ੍ਰਾਸੀਏ।
ਆਹ ਦੇਖੋ ਸਾਰੀਆਂ ਕੰਧ ਪੂਰੀ ਐਨ ਭਰੀ ਵੀ ਆ ਤੇ ਸਾਰੀ ਫੋਟੋਆਂ ਦੇ ਨਾਲੇ ਭਰੀ ਵੀ ਆ। ਤੇ ਦਵਿੰਦਰ ਦੀ ਫੋਟੋ ਖਿਚਾਉਂਦੇ ਆਪਾਂ ਇੱਥੇ, ਆਪਾਂ ਲਾਵਾਂਗੇ ਉਹ ਉੱਥੇ ਲਾਵਾਂਗੇ ਫਰੰਟ ਤੇ।
ਪੀਸਾ ਆ ਗਿਆ ਜੀ ਆਪਣਾ।
ਆ ਦੇਖ, ਆਹ ਜਗ੍ਹਾ ਵਿਹਲੀ ਪਈ ਆ ਆਪਣੀ, ਇੱਥੇ ਲਵਾਵਾਂਗੇ ਫੋਟੋ ਆਪਾਂ ਆਪਣੀ। ਆਹ ਦੇਖ, ਆਹ ਜਗ੍ਹਾ ਵਿਹਲੀ ਪਈ ਆ ਉਰੇ। ਤੇ ਆਪਾਂ ਨੇ ਆਹ ਵਾਲਾ ਪੀਸਾ ਮਿੱਤਰੋ ਆਰਡਰ ਕੀਤਾ ਸੀਗਾ। ਆਹ ਹੈਗੀ ਕਸ਼ ਪੇਪੇ ਫਰੀਤੀ, ਇਹ ਆਪਣੀ ਸ਼ੌਪ ਤੇ ਨਹੀਂ ਬਣਦੀ, ਮੈਂ ਟੇਸਟ ਕਰਕੇ ਦੇਖਦੇ ਹਾਂ, ਜੇ ਵਧੀਆ ਲੱਗੀ ਤਾਂ ਆਪਾਂ ਹੀ ਬਣਾਇਆ ਕਰਾਂਗੇ। ਤੇ ਆਹ ਵਾਲਾ ਕੀਤਾ ਹੈ ਪੀਸਾ ਆਰਡਰ। ਦਵਿੰਦਰ ਆਹ ਦੇਖ ਇੱਧਰ ਜਿੰਦਾ ਲੱਗੇ ਵੇ, ਆਹ ਸਾਰੀ ਨਾ ਸੰਗਲ ਦੇ ਉੱਪਰ ਲੱਗੇ ਵੇ ਜਿੰਦੇ ਜਿੰਦੇ, ਉਹ ਦੇਖ ਉਹ ਤੱਕ ਜਿੰਦੇ ਹੀ ਲੱਗੇ, ਸਾਰੀ ਸੰਗਲ ਜਿੰਦੇ ਭਰੇ ਹੋਏ ਆ।
ਹਾਂਜੀ ਹਾਂ, ਹੱਦੇ ਕਰੀ ਪਈ ਬਹੁਤ ਜਿੰਦੇ ਜੀ, ਕਮਾਲ ਹੋ ਗਈ ਭਾਜੀ। ਇਹ ਕੀ ਚੱਕਰ ਹੈ ਜੀ?
ਇਹ ਲੋਕ ਨਾ, ਇਹ ਲੋਕ ਵੀ ਵਹਿਮ ਭਰਮਾਂ 'ਚ ਮੰਨਦੇ ਆ। ਆਹ ਦੇਖ ਇੱਧਰ, ਆਹ ਜਿੰਦੇ ਉੱਪਰ ਨਾ ਨਾਂ ਲਿਖ ਕੇ ਆਪਣਾ ਗੱਭੇ ਦਿਲ ਲਿਖਿਆ ਹੋਇਆ, ਉਹ ਲੋਕ ਮੰਨਤਾਂ ਮੰਗਦੇ ਆ, ਠੀਕ ਨੀ?
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਮੰਨਤ ਮੰਗ ਕੇ ਜਿੰਦਾ ਲਾ ਕੇ ਚਾਬੀ ਇਹਦੇ ਵਿੱਚ ਗੇਰ ਦਿੰਦੇ ਇਹਦੇ ਵਿੱਚ।
ਜਿੱਦਾਂ ਆਪਣੇ ਇੱਕ ਇੱਕ ਵਹਿਮ ਭਰਮ ਜਾਂ ਟੂਣਾ ਜਿਹਾ ਕਰਿਆ ਹੁੰਦਾ, ਜਿੰਦਾ ਰੱਖਿਆ ਚਾਬੀ, ਕਹਿੰਦੇ ਰਿਸ਼ਤਾ ਨਹੀਂ ਹੁੰਦਾ, ਪਤਾ ਨਹੀਂ ਕਿਆ ਕੁਛ ਏਦਾਂ ਹੀ ਕਰ ਦਿੰਦੇ ਜੀ।
ਹਾਂ ਹਾਂ ਬਸ ਉਹੀ ਚੀਜ਼ ਆ। ਦੇਖ ਇੱਧਰ, ਇਹਦੇ ਉੱਪਰ ਨਾ ਨਾਂ ਲਿਖ ਕੇ ਜਿੰਦਾ ਲਾ ਕੇ ਚਾਬੀ ਹਲੇ ਨਹਿਰ 'ਚ ਨਹਿਰ 'ਚ ਗੇਰ ਦੇਣੀ ਆ, ਵੀ ਲੋਕਾਂ ਦੀ ਮਨੋਕਾਮਨਾ ਪੂਰੀ ਹੋਣੀ ਆ ਉਰੇ। ਆਦੇ ਆ ਜਿੰਦਾ ਕਿਸੇ ਨੇ ਦਿਲ ਵਾਲਾ ਜਿੰਦਾ ਵੀ ਲਾਇਆ ਵਾ ਉਰੇ। ਤੇ ਹਰੇਕ ਜਿੰਦੇ ਉੱਪਰ ਦੇਖੋ ਨਾਂ ਲਿਖਿਆ ਹੋਇਆ, ਤੇ ਜਿੰਦੇ ਵੀ ਦੇਖੋ ਹਜ਼ਾਰਾਂ ਦੀ ਤਾਦਾਦ ਜਿੰਦੇ ਲੱਗੇ ਹੋਏ ਸਾਰੇ, ਆਦੇ ਜਿੰਦੇ ਲੱਗੇ ਹੋਏ ਉਰੇ। ਇਹ ਲੋਕ ਵੀ ਨਾ ਜਿਹੜੇ ਇਟਾਲੀਅਨ ਲੋਕ ਆ ਰਵਿੰਦਰ ਸਿੰਘ, ਇਹਨਾਂ ਲੋਕਾਂ ਦਾ ਕਲਚਰ ਵੀ ਆਪਣੇ ਪੰਜਾਬੀ ਇੰਡੀਅਨ ਲੋਕਾਂ ਦੇ ਨਾਲ ਮਿਲਦਾ ਜੁਲਦਾ।
ਹੈ ਜੀ। ਹਾਂਜੀ। ਠੀਕ
ਇਹ ਲੋਕ ਵੀ ਨਾ ਇਦਾਂ ਹੀ ਵਹਿਮਾਂ ਭਰਮਾਂ ਵਿੱਚ ਵੀ ਹੈਗੇ ਆ, ਰੱਬ ਨੂੰ ਵੀ ਮੰਨਦੇ ਆ, ਤੇ ਮੰਨ ਲਾ ਆਪਣਾ ਕਲਚਰ ਬਹੁਤ ਜ਼ਿਆਦਾ ਸਮਿਲੀਅਨ ਹੈ।
ਦਿਸਦਾ ਹੀ ਹੈ ਜੀ ਕਿਤੇ ਇੱਕ ਜਿੰਦਾ, ਮੈਂ ਕਹਿੰਦਾ ਆਪਣੇ ਇੰਡੀਆ ਨਾਲੋਂ ਵੀ ਕੰਮ ਉੱਪਰ ਲੰਘਿਆ ਪਿਆ ਜੀ।
ਹਾਂ, ਉਹਦੇ ਉਹ ਤੱਕ ਭਰਿਆ ਹੋਇਆ ਸਾਰੀ ਆ ਦੇ ਆ ਸਾਰੀ ਉਹ ਜ਼ਿੰਦਗੀ ਭਰੀ ਹੋਈ ਸਾਰੀ ਲੈਣਾ। ਅਰੇ ਉਹ ਤੋਂ ਸ਼ੁਰੂ ਮੈਂ ਤਾਂ ਸ਼ੁਰੂ ਹੁੰਦੇ ਆ ਆ ਸਾਰੇ ਜਿੰਦੇ ਕਿੰਨੇ ਦੇਖ ਲਾ ਕਿੰਨੇ ਹੀ ਲੱਗੇ ਨਾਲ, ਇੱਕ ਅੱਧਾ ਨਹੀਂ ਹੈਗਾ ਇਹ, ਗੁੱਛੇ ਦੇ ਗੁੱਛੇ ਲੱਗੇ ਜਿੰਦਿਆਂ ਦੇ।
ਜਿੰਦੇ ਜਿੰਦੇ ਜੀ ਗਾਹਾਂ
ਤੇ ਇੱਥੇ ਕੋਲੇ ਲੱਗੀ ਹੋਈ ਦੁਕਾਨ ਜਿੰਦਿਆਂ ਦੀ, ਇੱਥੋਂ ਆਹ ਭਾਈ ਜਿੰਦਾ ਹੀ ਵੇਚਦਾ ਵੀਰੇ। ਕਿਤਨੇ ਕਾ ਲਗਾਇਆ ਜਿੰਦਾ ਇੱਕ?
Cinque euro, quattro euro, tre euro.
Cinque euro ਇੱਕ ਜਿੰਦਾ?
Sì, cinque euro, quattro euro, tre euro.
Come cinque euro quale cinque euro?
Quello cinque.
ਤਿੰਨ ਚਾਰ ਪੰਜ ਰੁਪਏ ਜੀ।
ਜਿਹੜੇ ਵੱਡੇ हैं cinque euro के हैं, ये छोटे हैं वो quattro euro के हैं,
Cinque euro, guarda. Quattro, questo piccolo, tre.
ये piccole हैं ये tre euro के हैं।
tre euro.
Tre euro.
आपके जिंदे कहाँ यहाँ बिक जाते हैं?
Eh?
जिंदे आपके यहाँ बिक जाते हैं?
Sì, poco poco perché
पका बिक जाते हैं। लोग घर से लेके आते हैं जिंदे लगाने के लिए ना। हिंदी पोकी घट आती है आपको?
<laughs> no, Hindi
कहाँ बांग्लादेश के?
Bangladesh.
Indian.
Marshal.
ਦੇਖੋ ਮਿੱਤਰੋ, ਆ ਅਰੇ ਆਪਣੇ ਆ ਬੰਗਾਲੀ ਭਰਾ ਦੀ ਇੱਥੇ ਛੋਟੀ ਦੁਕਾਨ ਲੱਗੀ ਵੀ ਆ। ਮੰਨ ਲਾ ਵੀ ਦੇਖ ਲਓ ਵੀ ਰੁਜ਼ਗਾਰ ਦਾ ਸਾਧਨ ਤੁਰਿਆ ਹੋਇਆ ਇੱਥੋਂ, ਕਿ ਵੀ ਇੱਥੋਂ ਲੋਕ ਜਿੰਦੇ ਲੈ ਕੇ ਇੱਥੇ ਲਾ ਕੇ ਜਾਣਗੇ ਤੇ ਕੋਲੇ ਜਿੰਦੇ ਲੱਗਦੇ ਆ। ਤੇ ਬਾਕੀ ਲੋਕ ਤੁਹਾਨੂੰ ਪਤਾ ਸਿਆਣੇ ਸਾਰੇ ਆਪਣੇ ਘਰੋਂ ਜਿੰਦੇ ਲੈ ਕੇ ਆਉਂਦੇ ਆ। ਤੇ ਆਹ ਨਾਲ ਇੱਧਰ ਪੈਨ ਵੀ ਰੱਖੇ ਹੋਏ ਨਾਲ ਉੱਪਰ ਨੇ ਵੀ ਤੁਸੀਂ ਇੱਥੋਂ ਜਿੰਦਾ ਖਰੀਦੋ ਤੇ ਉੱਪਰ ਆਪਣਾ ਨਾਂ ਲਿਖੋ ਤੇ ਫਿਰ ਜਿੰਦਾ ਲਾਓ ਤੇ ਚਾਬੀ ਸਿੱਟੋ। ਆਹ ਵਾਲੀ ਨਹਿਰ, ਆਹ ਨਹਿਰ ਦੇਖੋ ਸਾਰੀ ਆਹ ਨਹਿਰ ਹੀ ਹੈ, ਆਹ ਨਹਿਰ ਚਾਬੀਆਂ ਗਿਰਦੀਆਂ। ਸਿਮੈ ਤੂੰ ਵੀ ਲਾ ਜਿੰਦਾ ਕੋਈ, ਜਿੰਦਾ ਲਾ ਲਾ ਕੋਈ।
ਹੈ ਜੀ। ਜਿੰਦਾ ਆਪਾਂ ਆਉਂਦੇ ਹੀ ਰਹਿੰਦੇ ਆ ਜੀ, ਲਾ ਕੇ ਪਹਿਲਾਂ
ਨਹੀਂ ਲਾ ਲਾ ਕੇ ਸਿੱਟਦੇ ਜਿੰਦਾ, ਕਹਿੰਦਾ ਨਾਂ ਲਿਖ ਕੇ
ਇੱਕ ਅੱਧਾ ਲਿਖ ਕੇ ਸਹੀ ਜਾਂਦੇ, ਸਿੱਟ ਦਿੰਦੇ ਆ ਜੀ।
ਹੈਂ। ਤੇ ਆਹ ਵਾਲਾ ਮਿੱਤਰੋ ਇਹ ਪੁਲ ਆ ਜਿਹੜਾ ਰੋਮ ਦੇ ਆਹ ਪਾਸੇ ਤੋਂ ਲੈ ਕੇ ਤੇ ਦੂਜੇ ਪਾਸੇ ਨੂੰ ਜੋੜਦਾ ਹੈ। ਮਤਲਬ ਇਹ ਤਾਂ ਸਾਰੀ ਪੁਰਾਣੀ ਰੋਮ ਹੈ ਤੇ ਇੱਧਰ ਜਿਹੜੀ ਰੋਮ ਹੈ ਇਹ ਸਾਰੀ ਬਾਅਦ ਵਿੱਚ ਬਣੀ ਰੋਮ ਹੈ। ਤੇ ਇੱਥੋਂ ਥੱਲੇ ਦੇਖਿਓ ਵਿਊ ਥੱਲੇ, ਤੇ ਆਹ ਹੈਗਾ ਸਾਰੀ ਉਹ ਨਹਿਰ ਜਿਹਨੂੰ ਕਹਿੰਦੇ ਆ ਲੂੰਗੋ ਤੇਵਰੇ। ਤੇ ਥੱਲੇ ਦੇਖੋ ਕਿੰਨਾ ਰੌਣਕ ਮੇਲਾ ਚੱਲਦਾ ਹੈ। ਇਹਦੇ ਆਲੇ ਦੁਆਲੇ ਪੂਰੇ ਨਾਲੇ ਨਾਲ ਨਾ ਉਹ ਤੱਕ ਸਾਰਾ ਹੀ ਮੰਨ ਲਓ ਮੇਲਾ ਹੀ ਭਰਦੇ ਇੱਕ ਲੇਖੇ ਦਾ। ਇਹ ਪੁਲ ਵੀ ਮਿੱਤਰੋ ਬਹੁਤ ਜ਼ਿਆਦਾ ਪੁਰਾਣਾ ਪੁਲ ਹੈ, ਜਿਹੜਾ ਪੁਰਾਣੇ ਰੋਮ ਤੋਂ ਨਾ ਆ ਨਹਿਰ ਪਾਰ ਕਰਕੇ ਬਾਹਰਲੇ ਪਾਸੇ ਨਿਕਲਦਾ ਸੀਗਾ। ਮਤਲਬ ਇਹ ਪੁਲ ਦੀ ਵੀ ਜਦੋਂ ਜਿੱਦਣ ਆ ਰੋਮ ਸ਼ਹਿਰ ਪੁਰਾਣਾ ਬਣਿਆ, ਇਹ ਪੁਲ ਵੀ ਉਦੋਂ ਦਾ ਹੀ ਬਣਿਆ ਹੋਇਆ। ਤੇ ਬਾਕੀ ਹੋਰ ਨਿੱਕੇ ਮੋਟੇ ਪੁਲ ਉਸ ਤੋਂ ਬਾਅਦ ਸਾਰੇ ਬਣਦੇ ਗਏ ਆ, ਪਰ ਇਹ ਪੁਲ ਸਭ ਤੋਂ ਜ਼ਿਆਦਾ ਪੁਰਾਣਾ ਪੁਲ ਹੈ ਰੋਮ ਸ਼ਹਿਰ ਦਾ, ਆਹ ਏਰੀਏ ਦਾ। ਤੇ ਹੁਣ ਆਪਾਂ ਮਿੱਤਰੋ ਹੇਠਾਂ ਆ ਗਏ ਉੱਪਰ ਨਹਿਰ ਦੇ ਪੁਲ ਤੋਂ, ਤੇ ਇੱਥੇ ਵੀ ਤੁਹਾਨੂੰ ਦਿਖਾਉਂਦੇ ਆ ਵੀ ਹੇਠਲਾ ਜਿਹੜਾ ਮਾਹੌਲ ਹੈ ਕਿੱਦਾਂ ਦਾ। ਇੱਥੇ ਪੱਬ, ਡਿਸਕੋ, ਬਾਰਾਂ ਬਹੁਤ ਇੱਥੇ ਮਤਲਬ ਵੀ ਰੌਣਕ ਮੇਲਾ ਪੂਰਾ ਹੁੰਦਾ ਇੱਥੇ ਵੀ, ਤੇ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਨਹਿਰ ਦੇਖੋ ਆਹ ਵਾਲੀ, ਜਿਹੜੀ ਆਪਾਂ ਉੱਤੋਂ ਦੇਖਦੇ ਸੀ ਪਹਿਲਾਂ। ਆਪਾਂ ਪਹਿਲਾਂ ਉੱਥੇ ਖੜ੍ਹੇ ਸੀ ਉੱਪਰ ਪੁਲ ਦੇ ਉੱਤੇ, ਉੱਥੋਂ ਖੜ੍ਹੇ ਆਪਾਂ ਦੇਖਦੇ ਸੀਗੇ ਆਹ ਵਾਲੀ ਨਹਿਰ ਆ ਉਹ ਥੱਲੇ, ਤੇ ਆਹ ਸਾਰਾ ਹੀ ਉਹ ਮਾਹੌਲ ਹੈ। ਤੇ ਆਹ ਦੇਖੋ ਇੱਧਰ ਡਿਸਕੋ ਚੱਲਦਾ, ਤੇ ਆਪਾਂ ਹੁਣ ਚੱਲਦੇ ਅੱਗੇ ਤੁਹਾਨੂੰ ਵੀ ਦਿਖਾਉਂਦੇ ਹਾਂ। ਸਿਮੇ ਨਹਾਉਣਾ ਤਾਂ ਨਹੀਂ ਹੈਗਾ?
ਹੈ ਜੀ।
ਨਹਾਉਣਾ ਤਾਂ ਨਹੀਂ ਹੈਗਾ
ਨਾ ਘਰ ਨਾ ਕੇ ਆਏ ਆ।
ਪੂਰਾ ਰਹਿ ਭਰਾਵਾ, ਵਿੱਚ ਨਾ ਲੰਘ ਜੀ।
ਹੈਂ?
ਕਿਤੇ ਕਿਤੇ ਉਹ ਕੰਮ ਨਾ ਹੋ ਜਾਈ, ਕਹਿੰਦਾ ਨਦੀ ਕਿਨਾਰੇ ਬੁਲਬੁਲ ਬੈਠੀ, ਮੂੰਹ ਵਿੱਚ ਦਾਣਾ ਛੱਲੀ ਦਾ, ਸਮਰਾਲੇ ਵਾਲਾ ਗੱਭਰੂ ਲੈ ਜਾ ਨਾਲ ਜੀ ਨੀ ਲੱਗਦਾ ਕੱਲੀ ਦਾ।
ਪਿੱਛੇ ਰਹੋ।
ਕਿਤੇ ਕਹਿੰਦੇ ਵੀ ਗੱਭਰੂ ਦਾ ਨਹਿਰ 'ਚ ਤਾਰੀਆਂ ਲਾਉਂਦਾ ਜਾਂਦਾ ਹੈ ਜੀ।
ਆਏ ਹਾਏ ਹਾਏ। ਤੇ ਇੱਥੇ ਆ ਵੀ ਕੰਮ ਮਿੱਤਰੋ ਬਹੁਤ ਚੱਲਦਾ। ਦੇਖੋ ਇੱਧਰ ਗੁਲਾਬ ਦੇ ਫੁੱਲ ਨਾ ਇੱਥੇ ਆਪਣੇ ਭਰਾ ਵੇਚਣ ਵਾਸਤੇ ਉਰੇ ਆਉਂਦੇ ਆ। ਇਹ ਵੀ ਫੁੱਲ ਬਹੁਤ ਵੇਚਦੇ ਆ ਉਰੇ ਲੋਕ, ਇਹਨਾਂ ਦੇ ਫੁੱਲ ਲੈਂਦੇ ਵੀ ਆ ਤੇ ਦਿੰਦੇ ਵੀ ਆ ਆਪਣੇ ਮਤਲਬ ਜੀਵਨ ਸਾਥੀਆਂ ਨੂੰ। ਇੱਥੋਂ ਮਤਲਬ ਕਾਫੀ ਜ਼ਿਆਦਾ ਕੰਮ ਚੱਲਦਾ ਇੱਥੇ, ਫੁੱਲ ਵਗੈਰਾ ਇੱਥੇ ਬਹੁਤ ਜ਼ਿਆਦਾ ਵੇਚਦੇ ਆ। ਤੇ ਇੱਧਰ ਮਿੱਤਰੋ ਮੁੰਡੇ ਖੇਡਦੇ ਆ ਗੇਮ। ਆਹ ਦੇਖੋ ਉਰੇ, ਆਹ ਗੇਮ ਬਹੁਤ ਮਸ਼ਹੂਰ ਆ ਉਰੇ। ਤੁਸੀਂ ਜਿਹੜੀ ਮਰਜ਼ੀ ਬਾਰ ਦੇ ਬਾਹਰ ਚਲੇ ਜਾਓ, ਉੱਥੇ ਬਾਰ ਦੇ ਬਾਹਰ ਆਹ ਵਾਲੀ ਗੇਮ ਤਾਂ ਬਹੁਤ ਖੇਡਦੇ ਮਿਲਦੇ। ਦੇਖੋ ਮੁੰਡੇ ਕਿ ਲਾਈਨ 'ਚ ਲੱਗੇ ਹੋਏ ਆ, ਪੂਰੇ ਮਸਤ ਐ ਗੇਮ ਦੇ ਵਿੱਚ। ਤੇ ਇੱਧਰ ਮਿੱਤਰੋ ਹੈਗਾ ਇਹ ਵਾਲਾ, ਇਹ ਝੂਟਾ ਜਿਹਦਾ ਨਾ ਗਲੋਬੋ ਝੂਟਾ ਹੁੰਦਾ ਏ। ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ। ਇਹਦੇ ਵਿੱਚ ਬੈਠ ਕੇ ਨੇ ਇਹਨੇ ਸ਼ਟਰ ਬੰਦ ਕਰ ਦੇਣਾ ਇਹਨੂੰ ਤੇ ਇਹਨੇ ਘੁੰਮਣਾ ਵਾਲਾ, ਟੇਢਾ ਮੇਢਾ ਹੋਣਾ ਇਹਨੇ। ਤੇ ਉਹਦਾ ਲੈਣੀ ਹੈ ਗੇਮ ਇਹ ਇਹ ਝੂਲਾ ਇਹ, ਇਹਦੇ ਵਿੱਚ ਬਿਠਾ ਕੇ ਨੇ ਸ਼ਟਰ ਬੰਦ ਕਰ ਦੇਣਾ ਤੇ ਮੈਨੇ ਗੋਲ ਗੋਲ ਘੁੰਮਣਾ ਇੱਧਰ ਐ, ਮਤਲਬ ਵੀ ਲੱਸੀ ਵਾਂਗ ਲਟਕ ਦੇਣਾ ਬੰਦੇ ਨੂੰ।
ਠੀਕ ਹੈ ਜੀ। ਬੱਲੇ, ਇਹਦਾ ਖਾਧਾ ਪੀਤਾ ਬਾਹਰ ਕੱਢ ਦੂ ਸਾਰਾ ਕੁਝ। ਔਖਾ ਹੀ।
Quanto, quanto costa?
Persona.
Quanto cinque euro a persona? Ma che cos'è questo qua?
Montagne russe.
Ah, deve andare così?
Eh? Si muove, si
Ah, così?
ਇਹ ਕਹਿੰਦਾ ਏਦਾਂ ਚੱਲੂਗਾ ਜੀ, ਕਹਿੰਦਾ ਏਦਾਂ।
muove. Fai questo giro.
Ah, ਕਹਿੰਦੇ ਵਿੱਚ ਬਹਿਣਾ ਇਹਦੇ, ਐਦਾਂ ਚੱਲਣੀ ਇਹਦੇ।
ਇਹਨੇ ਅੱਖਾਂ ਤੇ ਉਹ ਲਾ ਦੇਣੇ ਜੀ।
Va bene, possiamo andare noi due. ਚਲੋ ਚਲੋ ਦਵਿੰਦਰ ਚਲੀਏ।
ਐ ਨਹੀਂ ਭਾਜੀ,
No, va bene, andiamo dai, io vado. ਸਿੰਮੇ ਓਏ, ਲਵੀ ਦਵਿੰਦਰ ਸਿੰਘ ਨਹੀਂ ਮੰਨਿਆ ਮਿੱਤਰੋ ਜਾਣ ਵਾਸਤੇ। ਸਿੰਮਾ ਸੀ ਕਰਿਆ ਤਿਆ। ਸਿੰਮਾ ਚੱਲੀਏ ਆਪਾਂ, ਆ ਜਾਓ ਚੱਲੀਏ।
ਨਾ ਜੀ, ਮੈਂ ਨਹੀਂ ਬਹਿਣਾ।
ਆ ਜਾ ਆਪਾਂ,
ਉਹ ਘੁੰਮ ਕੇ ਆਉਣਾ ਨਹਿਰ ਦੇ ਉੱਪਰ ਉੱਪਰ ਆ ਜਿਹੜੀ ਚੱਲਦੀ।
ਆ ਚੱਲੀਏ। ਉਹ ਆਇਆ ਯਾਰ, ਹੱਦ ਕਰਤੀ।
ਉਹ ਨੋ।
ਦੇਖ ਮਿੱਤਰੋ ਦੋਨੇ ਡਰਦੇ ਆ ਇਹ। ਆ ਜਾਓ ਆ ਜਾਓ
ਸ਼ੇਰ ਬਣ ਸ਼ੇਰ।
ਨੋ ਨੋ ਨੋ, ਤੂੰ solo.
Vai, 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 vai. No, no, solo no, no.
Davinder, ਆ ਜਾ ਮੱਲ।
ਮੈਂ ਭਾਈ ਮੈਂ
ਇਹ ਕਹਿੰਦਾ ਇਕੱਲੇ ਨੂੰ ਜਾਣ ਨਹੀਂ ਦੇਣਾ ਹੈਗਾ।
Non può solo.
Due persone.
Due persone.
ਆ ਜਾਓ
ਮੇਰਾ ਅੱਜ ਥੋੜਾ ਖਾਧਾ ਪੀਤਾ ਓਵਰ ਜ਼ਿਆਦਾ ਹੋ ਗਈ ਸਮਾਨ, ਜੇ ਉਹਦਾ ਥੋੜਾ ਸੈੱਟ ਹੁੰਦਾ ਫਿਰ ਕੋਈ ਚੱਕਰ ਨਹੀਂ, ਫਿਰ ਚੱਲਦੇ।
ਸਿੰਮਾ ਚੱਲੀਏ ਮਲਾ ਯਾਰ।
Vai, vai, vai.
ਉਹ ਘੈਂਟ ਜੀ ਹੈ ਸਿੰਮੇ, ਘੈਂਟ ਜੀ ਹੈ। ਮਿੱਤਰੋ ਕਹਿੰਦਾ ਇਕੱਲੇ ਨੂੰ ਜਾਣ ਨਹੀਂ ਦੇਣਾ ਹੈਗਾ ਤੇ ਇਹ ਬੰਦੇ ਦੋ ਨਹੀਂ ਮੰਨਦੇ ਹੈਗੇ।
Però mangiamo troppo.
ਤੇ ਇੱਧਰ ਮਿੱਤਰੋ ਖੇਲ ਲਈ ਗੇਮ ਆ। ਦੇਖੋ ਜਿੱਦਾਂ ਆਪਣੇ ਨੇ ਇੰਡੀਆ ਨਹੀਂ ਗੇਮ ਖੇਡਦੇ ਹੁੰਦੇ ਨਿਸ਼ਾਨੇ ਲਾਉਣ ਗੇਮ, ਇੱਥੇ ਵੀ ਚੱਲਦੇ ਦੇਖੋ। ਤੇ ਬੰਦੂਕਾਂ ਰੱਖੀਆਂ ਵੀਆਂ ਨੇ ਚਲਾਉਣ ਵਾਸਤੇ। ਤੇ ਆਪਣੇ ਇੰਡੀਆ ਭੰਦੇ ਹੁੰਦੇ ਨੇ ਮਤਲਬ ਬੁਲਬੁਲੇ, ਤੇ ਇੱਥੇ ਭੰਦੇ ਆ ਦੇਖੋ ਸਪਰਾਈਟ ਦੀ, ਕੋਕੋ ਕੋਲੇ ਦੀ ਤੇ ਫੈਂਟੇ ਦੀ ਕੇਨ ਸਾਰੀ ਭੰਦੇ ਆ ਉਰੇ। ਤੇ ਗੇਮ ਚੱਲਦੀ ਇੱਥੇ, ਮਤਲਬ ਵੀ ਮਾਹੌਲ ਜਮਾਂ ਹੀ ਆਪਣੇ ਆਪਣੇ ਮੇਲੇ ਵਾਲਾ ਮਾਹੌਲ ਹੈ, ਬਿਲਕੁਲ ਮੇਲਾ ਹੀ ਇੱਕ ਲਿਖਿਆ ਲੱਗਿਆ ਵਾ। ਤੇ ਆ ਵੀ ਇੱਧਰ ਸੇਮ ਹੀ ਆ, ਇੱਧਰ ਮਾਰਦੇ ਆ ਨਿਸ਼ਾਨੇ, ਉੱਧਰ ਸੀਗੇ ਗੋਲੀਆਂ ਦੇ ਨਾਲ ਤੇ ਇੱਧਰ ਆਹ ਬੋਲਾਂ ਦੇ ਨਾਲ ਨਿਸ਼ਾਨੇ ਮਾਰਦੇ ਆ। ਉਹਦੇ ਕੁੜੀ ਮਾਰੂਗੀ ਹੁਣ ਇਹਨੇ, ਉਹ ਜਿਹੜੇ ਗਲਾਸ ਆ ਉਹ ਗੇਰਨੇ ਆ, ਉਹਦੇ ਗਲਾਸ ਗਿਰੇ ਨਹੀਂ ਕੁੜੀ ਤੋਂ।
ਇਹਦੇ ਵੀ ਨਹੀਂ ਗਿਰੇ ਹੈਗੇ, ਫੇਰ ਨਹੀਂ ਗਿਰੇ ਹੈਗੇ। ਉਹ ਤੇਰਾ ਭਲਾ ਹੋ ਜੇ, ਫੋਨ ਸਾਰੇ ਗੇਰ ਤੇ। ਮਾਹੌਲ ਬਿਲਕੁਲ ਮੇਲੇ ਵਾਲਾ ਮਾਹੌਲ ਆ ਦਵਿੰਦਰ ਨਾ।
ਅਸੀਂ ਤੁਹਾਨੂੰ ਉੱਥੇ ਦੇਖੀ ਜਾਂਦੇ, ਤੁਸੀਂ ਇੱਧਰ ਆ ਗਏ ਜੀ।
ਮੈਂ ਕਹਾ ਕੇ ਦੇਖਣ ਲੱਗਾ ਸੀਗਾ। ਚਲੀਏ ਅੱਗੇ ਫਿਰ ਆਪਾਂ। ਤੇ ਮਿੱਤਰੋ, ਆਪਾਂ ਹੁਣ ਇੱਥੇ ਆਪਾਂ ਵੀ ਲਾਵਾਂਗੇ ਨਿਸ਼ਾਨੇ। ਆ ਦੇਖੋ ਇੱਧਰ ਪਿਸਟਲ, ਬਿਲਕੁਲ ਐਨ ਹੈਵੀ ਪਿਸਟਲ ਆ, ਜਿੱਦਾਂ ਆਪਣਾ ਨਹੀਂ ਹੁੰਦਾ, ਮਤਲਬ ਬਿਲਕੁਲ ਓਰੀਜਨਲ ਪਿਸਟਲ ਵਾਲਾ ਪਿਸਟਲ ਹੈ। ਤੇ ਨਿਸ਼ਾਨੇ ਲਾਉਣ ਵਾਸਤੇ ਅੱਗੇ ਸਾਹਮਣੇ ਦੇਖੋ ਇੱਧਰ, ਤੇ ਉਹੀ ਕੋਕਾ ਕੋਲੇ, ਸਪਰਾਈਟ ਲਤੀਨੇ। ਤੇ ਨਿਸ਼ਾਨਾ ਆਪਾਂ ਰਲ ਕੇ ਲਾਵਾਂਗੇ ਸਾਰੇ ਜਣੇ, ਦੇ ਕੀ ਇਰਾਦਾ ਹੈ। ਲੱਗੇ ਨਹੀਂਗਾ। ਇੱਕ, ਦੋ, ਤਿੰਨ, ਉਹ ਲੱਗ ਗਿਆ।
ਪੂਰਾ ਨਿਸ਼ਾਨਾ ਬੰਨ ਕੇ।
ਚਾਰ, ਉਹ ਦੇਖੋ ਫੈਂਟਾ ਪਾ, ਉਹ ਗੇਰ ਤਾਂ ਫੈਂਟਾ ਦੇਖੋ।
Grazie.
ਤੇ ਹੁਣ ਆਪਾਂ ਲਾਵਾਂਗੇ ਨਿਸ਼ਾਨਾ ਰੈੱਡ ਬੋਲ ਦੇ ਉੱਤੇ। Attenta, attenta. Ah, finita? quindici? Già sopra quindici? A posto così. ਹੁਣ ਆਪਾਂ ਆ ਗਏ ਆਪਣੀ ਇੰਡੀਅਨ ਦੁਕਾਨ ਦੇ ਉੱਤੇ। ਆ ਦੇਖੋ ਸਾਰੀ ਉਹਦੇ ਸਮਾਨ ਆਪਣੇ ਨਾ, ਜਿੱਦਾਂ ਗਣੇਸ਼ ਜੀ ਦੀ ਫੋਟੋ ਲੱਗੀ ਹੋਈ ਹੈ, ਭਗਵਾਨ ਸ਼ਿਵ ਸ਼ੰਕਰ ਦੀ ਫੋਟੋ ਲੱਗੀ ਹੋਈ ਆ। ਦੁਕਾਨ ਵੀ ਆਪਣੇ ਨਾ ਇਹ ਇੰਡੀਅਨ ਭਰਾਵਾਂ ਦੀ ਦੁਕਾਨ ਲੱਗਦੀ ਆ ਮੈਨੂੰ। ਉਹਦੇ ਪਿੱਛੋਂ ਪਿੱਛੇ ਫੋਟੋ ਪਈ ਆ, ਗਣੇਸ਼ ਜੀ ਦੀ ਫੋਟੋ ਲੱਗੀ ਹੋਈ ਹੈ, ਇੱਧਰ ਬ੍ਰਹਮਾ ਜੀ ਦੀ ਆ। ਤੇ ਸਾਰਾ ਸਮਾਨ, ਸਮੈਲ ਵੀ ਆਉਂਦੀ ਉਰੇ, ਧੂਪ ਬੱਤੀ ਸਮੈਲ ਵੀ ਲੱਗੀ ਹੋ ਰਹੀ, ਜਿੱਦਾਂ ਆਪਣੀ ਨਾ ਧੂਪ ਲੱਗੀ ਹੁੰਦੀ ਆ, ਸਮੈਲ ਵੀ ਆਉਂਦੀ ਆ। ਤੇ ਆ ਦੇਖੋ ਇੱਧਰ ਓਮ ਸਾਈਂ ਜੀ ਦੀ ਫੋਟੋ, ਮਾਤਾ ਲਕਸ਼ਮੀ, ਗਣੇਸ਼ ਜੀ ਦੀ ਫੋਟੋ। ਇੱਧਰ ਉੱਪਰ ਜਾਣ ਵਾਸਤੇ ਪੌੜੀਆਂ ਦੇਖੋ ਮਿੱਤਰੋ ਕਿੰਨੇ ਸੋਹਣੇ ਲੱਗੇ ਹੋਏ। ਉਧਰ ਉਤਰਨ ਵਾਸਤੇ ਪੌੜੀਆਂ ਸੀਗੀਆਂ ਖੜਮੀਆਂ ਹੈ।
ਇਹ ਪੌੜੀਆਂ ਤੇ ਬੰਦਾ ਥੱਕ ਜਾਂਦਾ। ਇਹ ਪੌੜੀਆਂ ਤੇ ਬੰਦਾ ਥੱਕ ਜਾਂਦਾ ਕਿਉਂਕਿ ਲੰਬਾ ਸਟੈਪ ਆ ਨਾ।
ਥੱਕ ਜਾਂਦੇ ਹਾਂ, ਪਰ ਸੋਹਣੇ ਕਿੰਨੇ ਲੱਗਦੀ ਹੈ ਨਾ, ਜਿੱਦਾਂ ਐ ਬਿਲਕੁਲ ਫਲੈਟ ਫਲੈਟ ਚੱਲਦੀ, ਜਿੱਦਾਂ ਪੌੜੀਆਂ ਵੀ ਹੈਗੀਆਂ ਤੇ ਮੰਨ ਲਾ ਨਹੀਂ ਵੀ ਹੈਗੀਆਂ, ਸਭ ਉਹੀ ਗੱਲਬਾਤ ਹੈ। ਫਾਈਨਲੀ ਮਿੱਤਰੋ ਘੁੰਮ ਘੁਮਾ ਕੇ ਨਾ ਟਾਈਮ ਹੁਣ ਟਾਈਮ ਕਿੰਨਾ ਮੇਰਾ ਘੜੀ ਦੇਖੋ ਇੱਧਰ, ਘੜੀ ਦੇ ਸੈੱਲ ਵੀ ਖਤਮ ਹੋ ਗਏ। ਸਵੇਰ ਵੀ ਚੱਲਦੀ ਚੱਲਦੀ ਦੀ ਅੱਜ ਦਿਨ ਟਾਈਮ ਵੀ ਨੀ ਲੱਗਿਆ ਚਾਰਜ ਲਾਉਣ ਦਾ। ਕੀ ਟਾਈਮ ਹੋ ਗਿਆ ਸਿਮਾ, ਕਿੰਨਾ ਟਾਈਮ ਹੋ ਗਿਆ?
ਡੂਢ ਵੱਜ ਗਿਆ। ਡੂਢ ਵੱਜ ਗਈ। ਡੂਢ ਵੱਜ ਗਿਆ, ਡੂਢ।
ਲਵੀ ਸਿਮਾ ਸਿੰਘ ਕਹਿੰਦਾ ਵੀ ਡੂਢ ਵੱਜ ਗਿਆ ਰਾਤ ਦਾ, ਤੇ ਹਲੇ ਵੀ ਨਾ ਰੌਣਕ ਮੇਲਾ ਉਦਾਂ ਹੀ ਆ। ਤੇ ਆਪਾਂ ਚੱਲਦੇ ਹਾਂ ਘਰ ਨੂੰ ਮਿੱਤਰੋ, ਸਵੇਰ ਉੱਠ ਕੇ ਕੰਮ ਕਾਰ ਵੀ ਕਰਨੇ ਆਪਾਂ ਨੇ। ਤੇ ਬੱਸਾਂ ਦਾ ਹਾਲ ਮਿੱਤਰੋ ਹਲੇ ਵੀ ਉਹੀ ਆ, ਦੇਖੋ ਇੱਧਰ ਡੇਢ ਵਜੇ ਰਾਤ ਨੂੰ ਵੀ। ਪੂਰਾ ਅੱਧਾ ਘੰਟਾ ਲੱਗ ਗਿਆ ਮਿੱਤਰੋ ਆਪਾਂ ਨੂੰ ਰੋਮ ਤੋਂ ਆਪਣੇ ਘਰ ਤੱਕ ਪਹੁੰਚਦਿਆਂ ਨੂੰ। ਤੇ ਵੈਸੇ ਨਾ ਜਿਹੜਾ ਆਪਣਾ ਰੋਡ ਹੈ ਵੀ ਘੱਟ ਨਹੀਂ ਹੈਗਾ, ਇਹ ਵੀ ਸਾਰੀ ਰਾਤ ਹੀ ਚੱਲੀ ਜਾਂਦਾ ਇੱਕ ਨੇ। ਬਸ ਇਹਨੂੰ ਹੁਣ ਦੋ ਤੋਂ ਢਾਈ ਤਿੰਨ ਵਜੇ ਤੱਕ ਅੱਧਾ ਪੌਣਾ ਘੰਟਾ ਰੈਸਟ ਮਿਲਣੀ ਆ, ਤੇ ਮੁੜ ਕੇ ਜਾ ਕੇ ਤੜਕੇ ਸਾਢੇ ਤਿੰਨ ਵਜੇ ਚੱਲ ਪੈਣਾ ਰੋਡ ਨੇ। ਇਹਨੇ ਆਹ ਮੇਰੇ ਪਿੱਛੇ ਗੱਡੀਆਂ ਇੱਕ ਨੇ ਚੱਲੀਆਂ, ਇਹ ਵੀ ਆਪਣਾ ਮੇਨ ਰੋਡ ਹੈ ਜਿਹੜਾ ਚੱਲਦਾ। ਤੇ ਬਾਕੀ ਆਪਾਂ ਤੁਹਾਡੇ ਕੋਲ ਰੋਮ ਦੀ ਆ ਜਿਹੜੀ ਰਾਤ ਵੀ ਲੋਕ ਕਿੱਦਾਂ ਉੱਥੇ ਜਿਉਂਦੇ ਆ, ਲੋਕ ਉੱਥੇ ਕਿੱਦਾਂ ਘੁੰਮਦੇ ਫਿਰਦੇ, ਤੁਹਾਡੇ ਅੱਗੇ ਸਾਰਾ ਆਪਾਂ ਸ਼ੇਅਰ ਕੀਤਾ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਵੈਸੇ ਹੋਰ ਵੀ ਰੋਮ ਦੇ ਵਿੱਚ ਬਹੁਤ ਸਾਰੀਆਂ ਇੱਦਾਂ ਟੂਰਿਸਟ ਪਲੇਸ ਹੈ ਜਿੱਥੇ ਨਾ ਦਿਨ ਦੇ ਵਿੱਚ ਹੀ ਬਹੁਤ ਲੋਕ ਹੁੰਦੇ ਆ ਤੇ ਰਾਤ ਨੂੰ ਵੀ ਬਹੁਤ ਲੋਕ ਹੁੰਦੇ ਆ। ਤੇ ਇਨ ਫਿਊਚਰ ਆਪਾਂ ਟਾਈਮ ਕੱਢ ਕੇ ਕਦੇ ਨਾ ਕਦੇ ਜ਼ਰੂਰ ਰਾਤ ਨੂੰ ਜਾਇਆ ਕਰਾਂਗੇ ਤੇ ਤੁਹਾਨੂੰ ਆਪਣਾ ਜਿਹੜਾ ਰਾਤ ਦਾ ਰੋਮ ਦਾ ਸਾਰਾ ਮਾਹੌਲ ਉਹ ਦਿਖਾਇਆ ਕਰਾਂਗੇ। ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਲਿੱਕ ਵੀ ਕਰਿਓ ਤਾਂ ਕਿ ਸਾਡੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਸਵੇਰ ਸਵੇਰੇ ਉੱਠਾਂਗੇ, ਕੰਮ ਕਾਰ ਕਰਾਂਗੇ, ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਸਵੇਰੇ ਇੱਕ ਹੋਰ ਸੋਹਣੇ ਵਲੌਗ ਦੇ ਵਿੱਚ।
ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।